ਸਤਿ ਸ਼੍ਰੀ ਅਕਾਲ ਜੀ। ਅੱਜ ਉਹਨਾਂ ਫਿਲਮਾਂ ਦੀ ਗੱਲ ਜਿਨ੍ਹਾਂ ਵਿੱਚ ਨਾਇਕ, ਨਾਇਕਾ ਜਾਂ ਦੋਨੋਂ ਕਿਸੇ ਇਹੋ ਜਿਹੀ ਸਥਾਨ ਦੇ ਉੱਤੇ ਜਾ ਕੇ ਸਕੂਨ ਦੀ ਪ੍ਰਾਪਤੀ ਕਰਨੀ ਚਾਹੁੰਦੇ ਨੇ, ਇਕਾਂਤ ਜਗ੍ਹਾ ਦੇ ਉੱਤੇ, ਜਿੱਥੇ ਉਹਨਾਂ ਨੂੰ ਲੱਗਦਾ ਕਿ ਕੁਝ ਦਿਨ ਜ਼ਿੰਦਗੀ ਦੀ ਭੱਜ ਦੌੜ ਤੋਂ ਆਪਾਂ ਕੁਝ ਚੰਗੇ ਪਲ ਬਿਤਾ ਕੇ ਆਈਏ। ਪਰ ਉੱਥੇ ਜਾ ਕੇ ਉਹਨਾਂ ਨੂੰ ਕੁਝ ਇਹੋ ਜਿਹੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਜਿੱਥੇ ਉਹ ਸਕੂਨ ਤਾਂ ਛੱਡੋ, ਉਹਨਾਂ ਲਈ ਜਾਨ ਬਚਾ ਕੇ ਨਿਕਲਣਾ ਮੁਸ਼ਕਲ ਹੋ ਜਾਂਦਾ। ਅੱਜ ਉਹਨਾਂ ਫਿਲਮਾਂ ਦੀ ਗੱਲ। ਇਸ ਸਿਲਸਿਲੇ ਵਿੱਚ ਜਿਹੜੀ ਪਹਿਲੀ ਫਿਲਮ ਜਿਹਦਾ ਮੈਂ ਜ਼ਿਕਰ ਕਰੂੰਗਾ, ਉਹਦੇ ਵਿੱਚ ਇੱਕ ਫ੍ਰੈਂਚ ਟੀਚਰ ਆ ਜਿਹੜੀ ਰੋਮਾਨੀਆ ਦੀ ਰਾਜਧਾਨੀ ਬੁਖਾਰੈਸਟ ਦੇ ਵਿੱਚ ਟੀਚ ਕਰ ਰਹੀ ਹੈ ਫ੍ਰੈਂਚ। ਉਹ ਆਪਣੇ ਪਤੀ ਦੇ ਨਾਲ ਰੋਮਾਨੀਆ ਦੇ ਜੰਗਲ ਵਿੱਚ ਇੱਕ ਬੜਾ ਸੋਹਣਾ ਘਰ ਆ, ਉੱਥੇ ਕੁਝ ਦਿਨ ਲਈ ਆਪਣੇ ਸਕੂਨ ਦੇ ਬਿਤਾਉਣ ਲਈ ਆਉਂਦੀ ਹੈ। ਕੁਝ ਦਿਨ ਬੀਤਦੇ ਆ, ਪਰ ਕੁਝ ਦਿਨ ਬਾਅਦ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਕੋਈ ਉਹਨਾਂ ਦੇ ਆਸ-ਪਾਸ ਹੋਰ ਵੀ ਆ। ਉਹ ਜਦੋਂ ਦੇਖਦੇ ਆ ਤਾਂ ਕੁਝ ਇਹੋ ਜਿਹੀਆਂ ਘਟਨਾਵਾਂ, ਖਤਰਨਾਕ ਘਟਨਾਵਾਂ ਉੱਥੇ ਘਟਣੀਆਂ ਸ਼ੁਰੂ ਹੋ ਜਾਂਦੀਆਂ, ਜਿਹੜੀਆਂ ਕਿ ਉਹਨਾਂ ਲਈ ਮਤਲਬ ਮੌਤ ਦਾ ਸਬੱਬ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕੀ ਉਹ ਉਹਨਾਂ ਤੋਂ ਬਚ ਪਾਏ? ਕੌਣ ਨੇ ਉਹ ਲੋਕ ਜਿਹੜੇ ਇਹਨਾਂ ਦੇ ਜਾਨ ਦੇ ਦੁਸ਼ਮਣ ਨੇ? ਇਹ ਬੜਾ ਅੱਛਾ ਸਸਪੈਂਸ ਆ ਉਹਦੇ ਵਿੱਚ। ਕਿਉਂ ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਕੀ ਇਹ ਉੱਥੋਂ ਬਚ ਕੇ ਨਿਕਲ ਵੀ ਆਏ? ਇਹ ਦੇਖਣ ਲਈ ਤੁਹਾਨੂੰ ਫਿਲਮ ਦੇਖਣੀ ਪੈਣੀ ਆ ਦੈਮ, ਦੋ ਹਜ਼ਾਰ ਛੇ ਦੀ ਫਿਲਮ ਦੈਮ। ਨੈਕਸਟ ਫਿਲਮ ਦੇ ਵਿੱਚ ਦਾਨੀ ਨਾਂ ਦੀ ਇੱਕ ਇੰਗਲਿਸ਼ ਕੁੜੀ ਹੈ ਜਿਹੜੀ ਕਿ ਆਪਣੇ ਪ੍ਰੇਮੀ ਨਾਲ ਸਵੀਡਨ ਦੇ ਇੱਕ ਇਹੋ ਜਿਹੇ ਮੇਲੇ ਦੇ ਵਿੱਚ ਜਾਂ ਇੱਕ ਇਹੋ ਜਿਹੇ ਮਤਲਬ ਫੋਕਲੋਰ ਲਾ ਲਓ ਕਿ ਕੁਝ ਉੱਥੋਂ ਦੀਆਂ ਰਵਾਇਤਾਂ, ਜਿਹੜੀਆਂ ਮੂਲ ਰਵਾਇਤਾਂ ਦੇ ਆਧਾਰਿਤ ਇੱਕ ਕੋਈ ਫੈਸਟੀਵਲ ਹੋ ਰਿਹਾ, ਧਾਰਮਿਕ ਫੈਸਟੀਵਲ, ਜਿਹੜਾ ਕਿ ਨੱਬੇ ਸਾਲਾਂ ਬਾਅਦ ਉੱਥੇ ਮਨਾਇਆ ਜਾਂਦਾ, ਉੱਥੇ ਸ਼ਾਮਲ ਹੋਣ ਲਈ ਉਹ ਸਵੀਡਨ ਜਾਂਦੀ ਹੈ, ਜਿਹੜਾ ਕਿ ਇੱਕ ਬਹੁਤ ਖੂਬਸੂਰਤ ਫੁੱਲਾਂ ਦੀ ਘਾਟੀ ਦੇ ਵਿੱਚ ਉਹ ਫੈਸਟੀਵਲ ਹੋ ਰਿਹਾ ਤੇ ਬਹੁਤ ਸਾਰੇ ਰਿਚੁਅਲਸ ਕੀਤੇ ਜਾਂਦੇ ਨੇ। ਤੇ ਦੋਸਤੋ, ਉੱਥੇ ਕੁਝ ਇਹੋ ਜਿਹੀਆਂ ਘਟਨਾਵਾਂ ਘਟਣੀਆਂ ਸ਼ੁਰੂ ਹੁੰਦੀਆਂ ਨੇ ਜਾਂ ਇਹੋ ਜਿਹੇ ਉੱਥੇ ਰਿਚੁਅਲਸ ਕੀਤੇ ਜਾਂਦੇ ਨੇ ਜਿਨ੍ਹਾਂ ਤੋਂ ਦਾਨੀ ਘਬਰਾਉਂਦੀ ਹੈ। ਉਹ ਉੱਥੋਂ ਨਿਕਲ ਜਾਣਾ ਚਾਹੁੰਦੀ ਹੈ। ਕੋਈ ਉੱਥੇ ਪਹਿਰਾ ਨਹੀਂ, ਕੋਈ ਉਹਨੂੰ ਰੋਕਦਾ ਨਹੀਂ, ਪਰ ਉੱਥੋਂ ਨਿਕਲ ਨਹੀਂ ਪਾਉਂਦੀ। ਤੇ ਉਹ ਕਿਉਂ, ਕੀ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਹਨੂੰ ਡਿਸਟਰਬ ਕਰਦੀਆਂ? ਦੋਸਤੋ, ਇਹਦਾ ਜਿਹੜਾ ਕਲਾਈਮੈਕਸ ਆ ਉਹ ਡਿਸਟਰਬਿੰਗ ਆ, ਸੋ ਮਾੜਾ ਜਿਹਾ ਆਪਣੇ ਉਸ ਹਿਸਾਬ ਨਾਲ ਦੇਖਿਓ ਉਹਨੂੰ ਕਿ ਡਿਸਟਰਬਿੰਗ ਆ। ਬਹੁਤ ਸਾਰੇ ਨੂੰ ਰਿਵਿਊਜ਼ ਵੀ ਇਸ ਤਰ੍ਹਾਂ ਦੇ ਮਿਲੇ ਆ ਸਾਰੇ ਵਰਲਡ ਦੇ ਵਿੱਚ। ਦੋ ਹਜ਼ਾਰ ਉੱਨੀ ਦੀ ਫਿਲਮ ਮਿਡ ਸੋਮਰ। ਮਿਡ ਸੋਮਰ ਅੱਛੀ ਥ੍ਰਿਲਰ ਹੈ, ਹਾਰਰ ਹੈ, ਬਟ ਹੋਰ ਕਿਸਮ ਦਾ ਹਾਰਰ ਹੈ ਇਹ। ਜ਼ਰੂਰ ਦੇਖੋ ਮਿਡ ਸੋਮਰ।
ਨੈਕਸਟ ਜਿਹੜੀ ਫਿਲਮ ਹੈ, ਉਹ ਵੀ ਦੋ ਹਜ਼ਾਰ ਉੱਨੀ ਦੀ ਫਿਲਮ ਹੈ। ਇਹਦੇ ਵਿੱਚ ਕੀ ਹੁੰਦਾ ਕਿ ਵਿਲਸਨ ਫੈਮਿਲੀ ਆ, ਉਹ ਇੱਕ ਬੜੇ ਖੂਬਸੂਰਤ ਇੱਕ ਘਰ ਦੇ ਵਿੱਚ ਕੁਝ ਦਿਨ ਲਈ ਵਕੇਸ਼ਨਸ ਬਿਤਾਉਣ ਲਈ ਆਉਂਦੇ ਨੇ। ਇੱਕ ਰਾਤ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਉਹਨਾਂ ਦੇ ਘਰ ਦੇ ਸਾਹਮਣੇ ਕੁਝ ਲੋਕ ਕੁਝ ਕੁਝ ਦੂਰੀ ਦੇ ਉੱਤੇ ਕੁਝ ਜਿਵੇਂ ਘਾਤ ਲਗਾ ਕੇ ਹੁੰਦੇ ਨੇ, ਇਸ ਤਰ੍ਹਾਂ ਖੜੇ ਨੇ। ਤਾਂ ਦੋਸਤੋ, ਉਹ ਇਹਨਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੰਦੇ ਨੇ ਆਪਣੀ ਜਗ੍ਹਾ ਤੇ ਖੜੇ ਹੋਏ। ਇਹ ਉਹਨਾਂ ਦੇ ਹਮਲਿਆਂ ਤੋਂ ਬਚਦੇ ਨੇ। ਕੁਝ ਸਮੇਂ ਬਾਅਦ ਇਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਜਿਹੜੇ ਉਹ ਹਮਲਾ ਕਰ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਸ਼ਕਲਾਂ ਨੇ, ਉਹ ਸਾਡੀਆਂ ਹੀ ਸ਼ਕਲਾਂ ਨੇ। ਮਤਲਬ ਜਿਵੇਂ ਐਂ ਲੱਗ ਰਿਹਾ ਹੁੰਦਾ ਕਿ ਉਹੀ ਇੱਕ ਦੂਸਰੇ ਜਾਣੀ ਹਮ ਸ਼ਕਲ ਜਾਂ ਜੋ ਵੀ ਆ, ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਮਹਿਸੂਸ ਹੋਊਗਾ ਵੀ ਕੀ ਚੀਜ਼ ਆ ਉਹ, ਕਿ ਉਹ ਹਮਲਾ ਕਰ ਰਹੇ ਨੇ। ਦੋਸਤੋ, ਉਹ ਕੌਣ ਨੇ ਜਿਹੜੇ ਹਮਲਾ ਕਰ ਰਹੇ ਨੇ? ਉਹਨਾਂ ਦੀਆਂ ਸ਼ਕਲਾਂ ਇਹਨਾਂ ਨਾਲ ਮਿਲਦੀਆਂ ਕਿਵੇਂ ਨੇ? ਇੰਟਰਸਟਿੰਗ ਫਿਲਮ ਅਸ, ਦੋ ਹਜ਼ਾਰ ਉੱਨੀ ਦੀ ਫਿਲਮ ਅਸ। ਇਸ ਲੜੀ ਦੀ ਜਿਹੜੀ ਅੱਜ ਦੀ ਲੜੀ ਦੀ ਲਾਸਟ ਫਿਲਮ ਆ, ਇਹਦੇ ਵਿੱਚ ਜੈਨੀ ਤੇ ਉਹਦਾ ਪ੍ਰੇਮੀ, ਉਹ ਇੱਕ ਇਹੋ ਜਿਹੀ ਲੇਕ ਹੈ ਇੱਕ ਜਿਹੜੀ ਬੜੀ ਮਤਲਬ ਕਾਮ ਹੈ, ਬੜੀ ਸ਼ਾਂਤਮਈ ਹੈ, ਜਿੱਥੇ ਲੋਕ ਆਪਣੀਆਂ ਪਿਕਨਿਕਸ ਮਨਾਉਣ ਆਉਂਦੇ ਨੇ। ਉਹ ਉਹ ਦੋਨੋਂ ਜਾਣੇ ਉੱਥੇ ਜਾਂਦੇ ਨੇ। ਕੁਝ ਟਾਈਮ ਠੀਕ ਠਾਕ ਬੀਤਦਾ, ਉੱਥੇ ਕੁਝ ਹੋਰ ਜੋੜੇ ਵੀ ਹੁੰਦੇ ਨੇ। ਥੋੜੀ ਦੇਰ ਬਾਅਦ ਉਹ ਚਲੇ ਜਾਂਦੇ ਨੇ, ਬਟ ਇਹ ਉੱਥੇ ਰਹਿ ਉੱਥੇ ਰਹਿ ਜਾਂਦੇ ਨੇ। ਕੁਝ ਦੇਰ ਬਾਅਦ ਇਹਨਾਂ ਨੂੰ ਮਹਿਸੂਸ ਹੁੰਦਾ ਕਿ ਇਹਨਾਂ ਦਾ ਜਿਹੜਾ ਸਮਾਨ ਆ, ਉਹ ਗਾਇਬ ਆ, ਕਿਉਂਕਿ ਕੁਝ ਦੇਰ ਪਹਿਲਾਂ ਇਹ ਸੌਂ ਗਏ ਸੀ। ਤਾਂ ਹੁੰਦਾ ਕੀ ਆ, ਕੌਣ ਨੇ ਜਿਨ੍ਹਾਂ ਨੇ ਸਮਾਨ ਗਾਇਬ ਕੀਤਾ? ਇਹਨਾਂ ਤੇ ਉਸ ਲੇਕ ਦੇ ਆਲੇ ਦੁਆਲੇ ਤੁਰੇ ਫਿਰਦਿਆਂ ਦੇ ਫਿਰ ਇਹ ਜੰਗਲ ਵਿੱਚ ਵੀ ਚਲੇ ਜਾਂਦੇ ਨੇ, ਤਾਂ ਜੰਗਲ ਦੇ ਵਿੱਚ ਇਹਨਾਂ ਤੇ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਫਿਲਮ ਦੇ ਜਿਹੜੇ ਵਿਲਨਸ ਨੇ, ਉਹ ਥੋੜੇ ਅਲੱਗ ਨੇ, ਤੁਹਾਨੂੰ ਦੇਖਣ ਤੋਂ ਪਤਾ ਲੱਗੂਗਾ। ਜਿਵੇਂ ਦੈਮ ਦੇ ਵਿੱਚ ਸੀ, ਇਸ ਫਿਲਮ ਦੇ ਵਿਲਨ ਵੀ ਉਹ। ਦੋਸਤੋ, ਇਸ ਫਿਲਮ ਦਾ ਜਿਹੜਾ ਐਂਡ ਆ, ਇਹ ਵੀ ਡਿਸਟਰਬਿੰਗ ਆ। ਬਹੁਤ ਸਾਰੇ ਲੋਕਾਂ ਲਈ ਅਨਐਕਸਪੈਕਟਡ ਸੀਗਾ ਇਹ ਜਿਹੜਾ ਐਂਡ ਆ, ਮੇਰੇ ਲਈ ਵੀ ਸੀਗਾ, ਅਨਐਕਸਪੈਕਟਡ ਸੀ। ਇਹ ਫਿਲਮ ਬਹੁਤ ਅੱਛੀ ਹੈ। ਫਿਲਮ ਦਾ ਨਾਮ ਈਡਨ ਲੇਕ, ਜ਼ਰੂਰ ਦੇਖਿਓ ਦੋਸਤੋ। ਈਡਨ ਲੇਕ ਬਹੁਤ ਘੈਂਟ ਫਿਲਮ ਹੈ। ਸਤਿ ਸ਼੍ਰੀ ਅਕਾਲ ਜੀ।